ਬਹੁਤ ਵਧੀਆ, ਆਪਣਾ ਰੱਜਾ ਭਰਾ ਵੀ ਆਇਆ ਆ, ਬਹੁਤ ਬਹੁਤ ਧੰਨਵਾਦ ਆ।
ਆ ਲੈ। ਓਏ ਹੋਏ, ਉਹ ਮੈਂ ਕਮੈਂਟਰੀ ਕਰਨੀ ਵੀ ਔਖੀ ਆ, ਹੰਭ ਗਿਆ ਮੈਂ ਵੀ। ਭਾਜੀ, ਕੀ ਚਾਰ ਜੱਫੇ ਲਾ ਕੇ ਕਿੱਦਾਂ ਦਾ ਫੀਲ ਹੋਇਆ? ਹਲੇ ਵਾਟਰ ਬ੍ਰੇਕ ਹੀ ਹੋਈ ਆ। ਉਧਰੋਂ ਕਵਿਸ਼ ਪੰਡਤ ਨੇ ਪੰਜ ਜੱਫੇ ਲਾਏ ਆ, ਤੁਸੀਂ ਚਾਰ ਲਾਏ ਆ।
ਕਵਿਸ਼ ਤੇ ਮੇਰੇ ਤੋਂ ਵੱਧ ਆ।
ਆ ਆਪਣੇ ਪਿੰਡ ਦਾ ਘਾਂਗੇ ਵਾਲਾ।
ਕਹਿੰਦਾ ਚਾਰ ਜੱਫੇ ਲਾ ਕੇ ਵੈਸਟ ਵਾਲੀ ਦੌੜ 'ਚ, ਇਹ ਵੀ ਟਰੈਕਟਰ ਵਾਲੀ 'ਚ ਹੈਗਾ ਆ।
ਇਹ ਜਾਮਾ, ਇਹ ਜਾਮਾ ਆ, ਸਵਾਦ ਆ। ਘਾਂਗੇ ਵਾਲੇ ਦਾ ਇੱਕ ਜੱਫਾ 1 ਲੱਖ ਰੁਪਏ ਦਾ। ਤਾੜੀਆਂ। ਸੁੱਖੇ ਸਿਆਂ, ਰੇਡ ਤੈਨੂੰ ਮੋੜਨੀ ਪੈਣੀ ਆ। ਮੋਰੇ ਜਾਮਾ ਏ, ਆ ਆ ਆ ਆ ਜਾਮਾ ਕਹਿੰਦੇ ਸੋਹਣੀ ਵਾਲਾ 1000 ਰੁਪਏ ਦਾ ਜੱਫਾ ਲਾ ਗਿਆ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਆ ਲੈ। ਓਏ ਹੋਏ, ਉਹ ਮੈਂ ਕਮੈਂਟਰੀ ਕਰਨੀ ਵੀ ਔਖੀ ਆ, ਹੰਭ ਗਿਆ ਮੈਂ ਵੀ। ਜੈ।
ਚਲੋ ਭਾਈ, ਖੇਡ ਸ਼ੁਰੂ ਕਰ ਲੋ।
ਕਹਿੰਦੇ ਪੂਰਾ ਤਕੜਾ ਕਹਿੰਦੇ ਮੈਚ ਚੱਲ ਰਿਹਾ ਆ। ਆ ਕਹਿੰਦੇ ਗਾਂਧੀ ਕਲੱਬ, ਮੇਰਾ ਗਲਾ ਵੀ ਬਹਿ ਗਿਆ ਆ। ਭਾਜੀ ਵੱਲੋਂ ਸਪਾਂਸਰ ਕੀਤੀ ਸਪੈਸ਼ਲ, ਆਪਣਾ ਭਰਾ ਕੈਨੇਡਾ ਤੋਂ ਆਇਆ। ਜਾਮਾ ਕਹਿੰਦੇ ਬੁੱਲਾ ਵਰਗਾ ਪਾਣੀ ਪੀ ਰਿਹਾ ਵੱਡਾ ਭਾਜੀ ਆਪਣਾ। ਭਾਜੀ, ਕੀ ਚਾਰ ਜੱਫੇ ਲਾ ਕੇ ਕਿੱਦਾਂ ਦਾ ਫੀਲ ਹੋਇਆ? ਹਲੇ ਵਾਟਰ ਬ੍ਰੇਕ ਹੀ ਹੋਈ ਆ। ਉਧਰੋਂ ਕਵਿਸ਼ ਪੰਡਤ ਨੇ ਪੰਜ ਜੱਫੇ ਲਾਏ ਆ, ਤੁਸੀਂ ਚਾਰ ਲਾਏ ਆ।
ਕਵਿਸ਼ ਤੇ ਮੇਰੇ ਤੋਂ ਵੱਧ ਆ।
ਉਮਰ ਦਾ ਵੀ ਫਰਕ ਆ। ਉਮਰ ਦਾ ਵੀ। ਉਹ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗ ਮੈਂ ਉਹ ਮਾੜਾ ਜਿਹਾ ਨਾ ਪਿੱਛੇ ਨੂੰ ਹੋ ਜਾਓ।
ਟਾਈਮ ਲਾਇਆ।
ਪਾਣੀ ਵਾਲਾ ਲੈ ਲਾ।
ਆ ਰਾਘਵ ਪੁਰੀ ਲਾਈਵ ਹੋਇਆ ਸੀ ਭਾਈ। ਹੋਰ ਆ ਦੇਖ ਲਾ, ਲਾ ਕੱਪੜੇ ਵੀਰ, ਲੋਕ ਤੈਨੂੰ ਦੇਖਣਾ ਚਾਹੁੰਦੇ ਆ। ਕੱਪੜੇ ਲਾਓ, ਇਦਾਂ ਨਹੀਂ ਰੇਟ। ਹਾਂ ਚਲੋ, ਜਾਂ ਚੈਨ ਚ ਲੱਗੋ ਜਾਂ ਰੇਡ ਪਾਓ। ਚਲੋ ਭਾਜੀ, ਤੁਹਾਨੂੰ ਕੀ ਹੋਇਆ?
ਉਹ ਨਹੀਂ ਤਾਂ ਨਹੀਂ।
ਓਏ ਓ ਯਾਰ, ਚੈਨ ਚ ਲਾਓ ਭਾਜੀ ਇਹਨੂੰ ਵੀ, ਏਦਾਂ ਨਹੀਂ ਸਾਰੇ। ਏ ਗਾਂਧੀ, ਏ ਗਾਂਧੀ, ਏ ਗਾਂਧੀ, ਏ 500 ਰੁਪਏ ਦਾ ਜੱਫਾ ਕਹਿੰਦੇ, ਮਾਰ ਦੋ ਤਾੜੀਆਂ। ਇਹ ਪੁਰਾਣੇ ਖੁੰਡ ਆ ਮੇਰੇ ਵੀਰਿਓ। ਆ ਆਪਣੇ ਪਿੰਡ ਦਾ ਘਾਂਗੇ ਵਾਲਾ।
ਕਹਿੰਦਾ ਚਾਰ ਜੱਫੇ ਲਾ ਕੇ ਵੈਸਟ ਵਾਲੀ ਦੌੜ 'ਚ, ਇਹ ਵੀ ਟਰੈਕਟਰ ਵਾਲੀ 'ਚ ਹੈਗਾ ਆ। ਉਹ
ਮੇਰਾ ਭੂਪੀ ਭਰਾ ਗਲਾ ਹੀ ਬਹਿ ਗਿਆ।
ਇਹ ਕਹਿੰਦੇ ਬੋਲਰ ਵੀ ਬੜਾ ਖਤਰਨਾਕ ਏ। ਇਹ ਕਹਿੰਦੇ ਫੇਰ ਮਿੱਠੇ ਮਿੱਠੇ ਪੈਰਾਂ ਨਾਲ ਕਹਿੰਦਾ ਫੇਰ ਰੇਡ ਤੇ ਤੁਰ ਪਿਆ। ਉਧਰ ਜਾਮਾ ਇੱਕ ਸਾਈਡ ਤੇ ਘੁੰਮਣ, ਗੱਬੇ ਵੰਸ਼ ਲੱਗਾ ਹੋਇਆ ਏ। ਇਹ ਘੁੰਮਣ, ਇਹ ਘੁੰਮਣ, ਇਹ ਘੁੰਮਣ, ਇਹ ਆ ਸਵਾਦ ਏ, ਇਹ ਆ ਸਵਾਦ ਏ, ਇਹ ਆ ਸਵਾਦ ਏ। ਇਹ ਡੱਕ ਲਿਆ। ਹਾਏ ਓ ਰੱਬਾ ਮੇਰਿਆ, ਹਾਏ ਓ ਰੱਬਾ ਮੇਰਿਆ, ਕਰਤਾ ਕੰਮ ਉਹੀ ਜਿਹ ਤੋਂ ਮੈਂ ਡਰਦਾ ਸੀ।
ਛੱਡ ਦੇ, ਛੱਡ ਦੇ। ਆ ਮੜੇ ਗਾਂਹ ਨੂੰ ਕਰ।
ਇੰਨਾ ਕੀ ਹੋਣਾ?
ਪੈਰ ਨੂੰ। ਆ 1100 ਦਾ ਕਹਿੰਦੇ ਤੀਜਾ ਜੱਫਾ, ਦੂਜਾ ਜਾਂ ਤੀਜਾ ਲੱਗਣਾ? ਦੂਜਾ ਲੱਗੂਗਾ 1100 ਦਾ। ਇਹ ਵੀ ਕਹਿੰਦੇ ਭਰਤਾ ਦਾ ਮੁੰਡਾ, ਪਰ ਪੁਆਇੰਟ ਕਹਿੰਦੇ ਨੌਜਵਾਨ ਲੈ ਗਿਆ। ਆਪਣੇ ਲਾਈਵ 'ਚ ਆਪਣੀ ਕੋਈ ਸੋਹਣੀਆਂ ਕੁੜੀ ਦੇਖਦੀ ਆ, ਕਹਿੰਦੇ ਜਾਮੇ ਭਾਜੀ ਲਈ 100 ਰੁਪਿਆ ਭੇਜਿਆ ਲਾਈਵ ਚੱਲਦੇ ਚੱਲਦੇ ਕੁੜੀ ਨੇ। ਕਮੈਂਟ ਕੀਤਾ ਹੀ ਉਹਦੇ ਵਿਰੁੱਧੀ ਕੇ। ਪੇਟੀਐਮ ਭਾਜੀ ਤੁਹਾਨੂੰ ਹੋ ਜੂਗੇ। ਕੁੜੀ ਸੋਹਣੀਆਂ ਕੋਈ ਕਮੈਂਟ ਆਇਆ ਕਿ ਜਾਮੇ ਭਾਈ ਨੂੰ 100 ਰੁਪਿਆ ਦਿੱਤਾ ਜਾਵੇ। ਅਮਨ ਦੀ ਰੇਡ ਪੈਣ ਜਾ ਰਹੀ ਏ। ਇਹ ਜਾਮਾ, ਇਹ ਜਾਮਾ, ਆ ਸਵਾਦ ਆ। ਇਹ ਜਾਮੇ ਨੇ ਸੋਨੀਆ ਵਾਲਾ 100 ਰੁਪਏ ਦਾ ਜੱਫਾ ਲਾਤਾ। ਆਪਣੇ ਪਾਲ ਚਾਚਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਸਤੀਸ਼ ਚਾਚਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਬਾਕੀ ਜਿਹੜੇ ਆਏ ਆ ਸਾਰਿਆਂ ਦਾ ਧੰਨਵਾਦ ਆ। ਬਹੁਤ ਵਧੀਆ ਟੂਰਨਾਮੈਂਟ ਕਹਿੰਦੇ ਚੱਲ ਰਿਹਾ ਆ। ਕਾਂਗੇ ਵਾਲਾ ਕਹਿੰਦੇ ਏ ਬਾਲੀਆ ਕਹਿੰਦੇ ਜੱਫਾ ਲਾ ਕੇ। ਬਹੁਤ ਤਗੜਾ ਮੈਚ ਚੱਲ ਰਿਹਾ, ਕਹਿੰਦੇ ਜੱਫਿਆਂ ਤੇ ਹੀ ਮੈਚ ਆ। ਮੈਨੂੰ ਲੱਗਦਾ ਰੇਡ ਤਾਂ ਕੋਈ ਮੁੜੀ ਨਹੀਂ। ਸੁੱਖੇ ਸਿਆਂ, ਰੇਡ ਤੈਨੂੰ ਮੋੜਨੀ ਪੈਣੀ ਆ। ਮੋਹਰੇ ਜਾਮਾ ਏ, ਆ ਆ ਆ ਆ ਜਾਮਾ ਕਹਿੰਦੇ ਸੋਨੀਆ ਵਾਲਾ 1000 ਰੁਪਏ ਦਾ ਜੱਫਾ ਲਾ ਗਿਆ। ਇਹ ਸੋਨੀਆ ਵਾਲਾ 1000 ਰੁਪਏ ਦਾ ਜੱਫਾ ਲਾ ਗਿਆ। ਬੈਸਟ ਵਾਲਾ 1100, ਸਹੀ ਗੱਲ ਆ, ਉਧਰ ਨੂੰ ਹੀ ਜਾਂਦਾ ਲੱਗਦਾ ਆ। ਰੋਹਨ ਦੀ ਅਗਲੀ ਕਬੱਡੀ ਆ ਗਈ। ਕਵੀ ਸਿਆਂ, ਜੱਫਾ ਲਾਉਣਾ ਹੀ ਪੈਣਾ ਆ। ਜੱਫਾ, ਜੱਫਾ ਲਾਉਣਾ ਹੀ ਪੈਣਾ ਆ। ਜੱਫਾ ਬਾਲੀਆ, ਬਾਲੀਆ, ਬਾਲੀਆ ਕਹਿੰਦੇ ਜੱਫਾ ਲਾਤਾ ਤਗੜਾ ਨੌਜਵਾਨ ਨੇ ਦੂਜਾ।
ਆ ਭਾਜੀ ਕਮੈਂਟਾਂ 'ਚ ਇੱਕ ਹੋਰ ਗੱਲ ਆਈ ਆ, ਕਾਂਗੇ ਵਾਲੇ ਦਾ ਇੱਕ ਜੱਫਾ 1 ਲੱਖ ਰੁਪਏ ਦਾ। ਤਾੜੀਆਂ। ਆ ਜਾਮਾ, ਇਹ ਜਾਮਾ, ਇਹ ਜਾਮਾ, ਇਹ ਜਾਮਾ, ਪਰ ਅਮੜ ਆ, ਉਹ ਬਾਹਰੋਂ ਹੀ ਆ ਗਿਆ। ਓਏ ਅੱਖਾਂ 'ਚ ਕਹਿੰਦੇ ਧੂੜ
ਪੈ ਗਈ ਨੌਜਵਾਨ ਦੇ, ਬਾਹਰੋਂ ਹੀ ਆ ਗਿਆ। ਬਹੁਤ ਵਧੀਆ, ਆਪਣਾ ਰੱਜਾ ਭਰਾ ਵੀ ਆਇਆ ਆ, ਬਹੁਤ ਬਹੁਤ ਧੰਨਵਾਦ ਆ। ਕਹਿੰਦੇ ਬਹੁਤ ਵਧੀਆ ਮੈਚ ਚੱਲ ਰਿਹਾ। ਕਵਿਸ਼ ਏ ਕਹਿੰਦੇ ਗੁੱਟ ਦਾ ਪੀਰ ਕਹਿੰਦੇ ਆ, ਆ ਗਿਆ ਪੁਰਾਣੇ ਰੰਗਾਂ 'ਚ। ਵੱਡੂ
ਚਾਚੇ ਦਾ ਕਹਿੰਦੇ ਮੁੰਡਾ ਰੇਡ ਪਾਉਣ ਲਈ ਜਾ ਰਿਹਾ ਆ। ਅਭੀ ਦਾ ਭਰਾ ਇੱਕ ਕੰਨੀ ਤੇ ਲੱਗਾ ਹੋਇਆ ਆ, ਲੱਗ ਗਿਆ ਨੌਜਵਾਨ। ਕਹਿੰਦੇ ਗੇਂਦ ਵੀ ਬਹੁਤ ਵਧੀਆ ਕਰਾਉਂਦਾ ਆ ਕ੍ਰਿਕਟ 'ਚ। ਕਹਿੰਦੇ ਬੁੱਲੋਵਾਲ ਦੀ ਟੀਮ ਕਹਿੰਦੇ ਇੱਕ ਨੰਬਰ ਤੇ ਆ ਆਪਣਾ। ਖਿੱਚ ਖਿੱਚ ਉਰਰ, ਖਿੱਚ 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 ਖਿੱਚ, ਪਰ ਕਿੱਥੇ ਖਿੱਚੇ, ਅਗਲਾ ਕਿਹੜਾ ਖਿੱਚਣ ਦਿੰਦਾ ਆ। ਉਹ ਯਾਰ ਉਹਦਾ ਨਾਮ ਕੀ ਸੀਗਾ, ਉਹ ਜਿਹੜਾ ਕ੍ਰਿਕਟ ਖੇਡਦਾ ਮੋਟਾ ਜਿਹਾ,
ਮਾਨਵ।
ਆਪਣਾ ਭਰਾ ਮਾਨਵ, ਉਹ ਵੀ ਆਇਆ ਆ ਪਰ ਖੇਡ ਨਹੀਂ ਰਿਹਾ, ਮਾੜਾ ਜਿਹਾ ਇੰਜਰੀ। ਚਾਚਾ ਜੀ ਪੈਰੀ ਪੈਣਾ। ਬਹੁਤ ਤਕੜਾ ਮੈਚ ਚੱਲ ਰਿਹਾ ਆ। ਇਹ ਸੁੱਖਾ, ਇਹ ਸੁੱਖਾ ਕਹਿੰਦੇ ਜੱਫਿਆਂ ਤੇ ਆ ਗਿਆ
ਨੌਜਵਾਨ, ਇਹ ਚੱਕ ਕੇ ਲੈ ਕੇ ਜਾਂਦਾ। ਇਹ ਤਾਂ ਜੋਧੇ ਸੁਰਖਪੁਰੀਆ ਦੀ ਯਾਦ ਦਵਾਤੀ ਨੌਜਵਾਨ ਨੇ। ਉਹ ਰੈਮ ਆ ਰੇਡ ਨਹੀਂ ਪਾਉਂਦੇ ਵੀਰ, ਕੀ ਚੱਕਰ ਕੀ ਆ? ਆ ਵੀਰ ਪਿੱਛੇ ਚੱਲ ਜਾਓ।
ਆ ਰੈਫਰੀ ਤੁਸੀਂ ਮਾੜਾ ਕੱਟੜ ਫੈਸਲਾ ਲਓ ਮੇਰਾ ਵੀਰ, ਪੁਆਇੰਟ ਦੂਜੇ ਪਾਸੇ ਦੇ ਦਿਓ। ਬੁਰਾ ਕਹਿੰਦੇ ਤਕੜਾ ਮੈਚ ਚੱਲ ਰਿਹਾ। ਆਪਣੇ ਪਿੰਡ ਦੇ ਸਾਰੇ ਬੰਦਿਆਂ ਦਾ ਧੰਨਵਾਦ ਆ, ਜਿੰਨੇ ਵੱਡੇ ਆ ਜਿੰਨੇ ਛੋਟੇ ਆ, ਸਾਰਿਆਂ ਦਾ ਧੰਨਵਾਦ। ਰੇਡ ਫੇਰ ਪੈ ਗਈ ਬਸਰੇ ਦੀ। ਇਹ ਘੁੰਮਣ ਕਹਿੰਦੇ ਘੁੰਮਣ ਘਮਾਉਣ ਨੂੰ ਤਾਂ ਥਾਂ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਰ ਅਗਲਾ ਕਿੱਥੇ ਪਟਾਕੇ ਪੈਣ ਦਿੰਦਾ।
ਕਾਕਾ ਭਾਜੀ ਕੱਲ ਆ ਗਿਆ, ਟੂਰਨਾਮੈਂਟ ਕਰਕੇ ਆਇਆ ਸਪੈਸ਼ਲ।
ਅੱਛਾ, ਕਹਿ ਦੇ ਨਾ।
ਕਹਿਤਾ ਭਾਜੀ ਪਹਿਲਾਂ ਵੀ।
ਹਾਂ, ਕਿਹਾ।
ਆ ਸੋਨੀਆ ਵੱਲੋਂ ਇੱਕ ਹੋਰ ਮੈਸੇਜ ਆਇਆ।
ਜਾਮਾ ਬੁੱਲੋ ਵਾਲੀ ਦਾ 1500 ਦਾ ਜੱਫਾ ਆਊਗਾ ਜਿਹੜਾ ਹੁਣ ਲੱਗੂਗਾ। ਕਹਿੰਦੇ ਪੇਟੀਐਮ ਕਰ ਦੂਗੀ ਤੁਹਾਨੂੰ ਕੁੜੀ, ਕਹਿੰਦੇ ਬਹੁਤ ਵਧੀਆ। ਏ ਕਹਿੰਦੇ ਤੀਜਾ ਜੱਫਾ 1100 ਦਾ, ਤੀਜਾ ਤੀਜਾ ਪੰਡਤ ਪੰਡਤ ਪੰਡਤ, ਬੁੱਲਾ ਵਾਲੀਆ ਬੁੱਲਾ ਵਾਲੀਆ ਬੁੱਲਾ ਵਾਲੀਆ, ਇਹ ਸਵਾਦ ਆ। ਆ ਭਾਈ 1100 ਦਾ ਤੀਜਾ ਜੱਫਾ ਬਹੁਤ ਤਗੜਾ ਲਾਇਆ ਨੌਜਵਾਨ ਨੇ, ਮੇਰੇ ਵੱਡੇ ਭਰਾ ਨੇ। ਕਾਲੀਆ ਕਹਿੰਦੇ ਰੇਡ ਤੇ ਕਾਲੀਆ ਆ ਗਿਆ, ਕਾਲੀਆ ਆ ਗਿਆ, ਜਾਮਾ
ਲੱਗ ਗਿਆ। ਸੋਨੀਆ ਦੇ 1500 ਨੂੰ ਟੁੱਟ ਕੇ ਪੈ ਗਿਆ। ਇਹਦੇ ਸੋਨੀਆ ਦੇ 1500 ਨੂੰ ਟੁੱਟ ਕੇ ਪੈ ਗਿਆ ਆ ਨੌਜਵਾਨ। ਉਹ ਮਾੜੀ ਕਮੈਂਟਰੀ ਕਰੀ, ਮੈਂ ਹੀ ਹੰਬ ਗਿਆ। ਓਏ ਚਾਚਾ।
ਬਹੁਤ ਬਹੁਤ ਧੰਨਵਾਦ ਹਨੀ ਦਾ, ਹਨੀ ਪੰਡਤ ਦਾ। ਬੱਲੇ ਓ ਤੇਰੇ, ਇਹ ਮੁੰਡੇ ਦਾ ਨਾਂ ਕੀ ਆ ਬਈ? ਆ ਨਵੀਂ ਆਇਆ, ਮੈਨੂੰ ਲੱਗਦਾ ਇਹ ਕਰੂਗਾ ਪੰਡਤ। ਹੱਥ ਪੈ ਗਿਆ।
ਏ ਸੱਤਵਾਂ ਜੱਫਾ, ਸੱਤਵਾਂ ਜੱਫਾ,
ਓਏ ਮੈਂ ਸੱਪ ਕਿੰਨਾ ਰੇਟ ਕਿੰਨਾ ਆ? ਸੱਤਵਾਂ ਜੱਫਾ ਓ ਮੁੰਡਿਓ, ਬਣਾਤਾ ਕੁਕੜੀ।
ਕਲੈਰੀ ਮੋਰ।
ਇਹ ਮੋਰ ਬਣਾਤਾ ਮੁੰਡੇ ਨੇ ਮੋਰ।
ਆ ਕਹਿੰਦੇ ਆ ਬੰਟੀ ਜੱਫੇ ਤੇ ਕਿੰਨੇ ਬੰਟੀ ਜੱਫਾ ਲਾਊਗਾ ਬੜੇ ਬਾਹਰੋਂ ਬਾਹਰੋਂ
ਆ ਸੋਨੀਆ ਹਲੇ ਮੈਸੇਜ ਕਰੀ ਜਾਂਦੀ।
ਸੋਨੀਆ ਮੈਡਮ ਕੋਈ ਦੇ ਰਹੀ ਆ।
ਆਹ ਦੇਖੋ ਹੁਣ ਵੀ ਮੈਸੇਜ ਆਇਆ।
ਸੋਨੀਆ ਦਾ ਕਹਿੰਦੇ ਜਾਮੇ ਦਾ ਨੰਬਰ ਸੈਂਡ ਕਰੋ, 1100 ਰੁਪਿਆ ਗੂਗਲ ਪੇ ਦਾ ਪਹਿਲਾ ਜੱਫਾ 2100 ਦਾ ਹੋ ਗਿਆ।
ਉਹ ਤੁਹਾਡੀ ਓਏ 2100 ਦਾ ਜੱਫਾ ਜਾਮੇ ਦਾ ਹੋ ਗਿਆ, 2100 ਦਾ।
2100 ਦਾ, 2100 ਦਾ, 2100 ਦਾ, 2100। ਸੋਨੀਆ live live live.
ਇਹ ਲਾਈਵ ਚੱਲਦਾ ਇੱਧਰ ਕੰਮ, ਇੱਧਰ ਲਾਈਵ ਚੱਲ ਰਿਹਾ ਆ। ਬੱਲੇ ਤੇਰੇ, ਇਹ ਮੁੰਡਾ ਕੌਣ ਆ?
ਇਹ ਤੀਲੀ, ਇਹ ਤੀਲੀ, ਇਹ ਤੀਲੀ, ਇਹ ਸੁੱਕਾ, ਇਹ ਸੁੱਕਾ।
ਇਹ ਤੀਲੀ ਆ, ਆ ਤੀਲੀ ਪੈ ਗਿਆ, ਪੈ ਗਿਆ। ਉਹ ਬੱਲੇ ਤੇਰੇ ਤੀਲੀ, ਆ ਬੱਲੇ, ਉਹ ਬੱਲੇ, ਉਹ ਦੇਖੀ, ਉਹ ਦੇਖੀ ਉਹ ਮੁੰਡਿਆ।
ਚੱਪਾ ਚੱਪਾ ਚਰਖਾ ਚੱਲੇ।
ਤੀਲੀ ਤੋਂ ਬਣ ਗਿਆ ਰੋਂਗ, ਲੌਂਗ ਤੋਂ ਕੋਕਾ ਬਣ ਗਿਆ।
ਹਾਂ ਬੱਲੇ ਤੇਰੇ ਸੋਹਣਿਆ।
ਗਿਆ ਨਹੀਂ।
ਆ ਮੁੰਡੇ ਦਾ ਨਾਂ ਦੱਸੋ, ਕਹਿੰਦੇ ਬੜਾ ਮਸ਼ਹੂਰ ਆ ਮੁੰਡਾ ਬਈ ਇਹ। ਇਹ ਢੋਲਕੀ, ਇਹ ਇਦਾਂ ਮਾਰਦਾ ਚਪੇੜਾਂ ਜਿੱਦਾਂ ਢੋਲਕੀ ਤੇ ਪੈਂਦੀਆਂ। ਓ ਯਾਮਾ ਪੈ ਗਿਆ। ਓਏ ਹੁਣ ਮੈਂ ਸੱਪ ਓ ਸੋਨੀਆ ਦਾ 2100 ਬੋਲ ਪਿਆ ਓਏ, ਓ ਬੋਲ ਪਿਆ, ਓ ਪੈ ਗਿਆ ਹੁਣ ਮੈਂ ਸੱਪ ਵਾਂਗੂ।
ਇਹ ਸੋਨੀਆ, ਇਹ ਸੋਨੀਆ ਦਾ ਇੱਕ। ਓਏ ਤਾੜੀਆਂ, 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 ਤਾੜੀਆਂ।
ਓ ਬੱਲੇ ਤੇਰੇ ਸੋਹਣਿਆ, ਓ ਕਹਿੰਦੇ।